ਤੁਸੀਂ ਕਦੇ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਗਏ ਤੇ ਦੋ ਮਿੰਟ ਸਮਾਂ ਕੱਢਿਆ ਕਰੋ। ਮੈਂ ਇਹ ਵੀ ਵੇਖਦਾ ਕਿ ਤੀਹ ਤੀਹ ਘੰਟੇ ਲੋਕ ਜਿਹੜੇ ਜਹਾਜ਼ਾਂ ਵਿੱਚ ਬੱਝ ਕੇ ਬੈਠੇ ਰਹਿੰਦੇ ਆ ਨਾ ਜੀ, ਤਾਂ ਸਾਢੇ ਕੁ ਤਿੰਨ ਵਜੇ, ਤਿੰਨ ਵੱਜ ਕੇ ਵੀਹ ਕੁ ਮਿੰਟ ਦੇ ਉੱਤੇ ਫਲਾਈਟ ਲੱਗਦੀ ਅੰਮ੍ਰਿਤਸਰ। ਤਾਂ ਸਿੱਖ ਪਤਾ ਨਹੀਂ ਕਿਹੜਾ ਉਲਾਂਭਾ ਲਾਹੁਣ ਜਾਂਦਾ ਗੁਰੂ ਰਾਮਦਾਸ ਮਹਾਰਾਜ ਦੇ ਘਰ। ਉਹ ਕਹਿੰਦਾ ਆਹ ਤਾਂ ਪਿਆ ਰਹੀਮਪੁਰ ਤੇ ਆ ਪਿਆ ਮੁਸਤਾਪੁਰ ਚਕਰਾਲਾ। ਸੱਤ ਸਾਢੇ ਸੱਤ ਵਜੇ ਜਦ ਤੱਕ ਲੋਕਾਂ ਨੇ ਉੱਠਣਾ, ਨਿਆਣਿਆਂ ਨੇ ਉੱਠਣਾ, ਜਦ ਤੱਕ ਜਾ ਵੜਾਂਗੇ, ਚਾਚਾ ਭਤੀਜੇ ਕਹਿਣਗੇ ਚਾਚਾ ਆਇਆ, ਭਾਣਜੇ ਕਹਿਣਗੇ ਮਾਮਾ ਆਇਆ। ਬਈ ਜੇ ਇੱਥੋਂ ਹੁਣ ਤੜਕੇ ਤੜਕੇ ਜਾ ਵੜੇ, ਸੁੱਤਿਆਂ ਨੂੰ ਠਾਲਾਂਗੇ, ਜਾਂਦੇ ਜਾਂਦੇ ਕਿਉਂ ਨਾ ਦਰਬਾਰ ਸਾਹਿਬ ਵੱਲ ਨੂੰ ਹੋ ਕੇ ਮੱਥਾ ਟੇਕ ਲਈਏ। ਮੁੜ ਕੇ ਤੇ ਵਿਆਹਾਂ ਸ਼ਾਦੀਆਂ ਚੋਂ ਟਾਈਮ ਹੀ ਨਹੀਂ ਲੱਗਣਾ, ਡੀਜੇ ਤੋਂ ਟਾਈਮ ਹੀ ਨਹੀਂ ਲੱਗਣਾ ਨੱਚਣ ਤੋਂ, ਉਹ ਜ਼ਰੂਰੀ ਹੋ ਗਿਆ। ਪਰ ਯਾਦ ਰੱਖਿਓ, ਪੰਜਾਹ ਮਿੰਟ ਲੱਗਦੇ ਨੇ ਉੱਥੇ ਲਾਈਨ ਵਿੱਚ ਲਾ ਕੇ ਮੱਥਾ ਟੇਕਣ ਨੂੰ। ਇੱਕ ਵਾਰੀ ਤੁਸੀਂ ਨਾਲ ਬੋਲੋਗੇ, ਕਿੰਨਾ ਟਾਈਮ ਜੀ? ਪੰਜਾਹ ਮਿੰਟ। ਤੇ ਜਿਹੜਾ ਮੇਰੇ ਵਰਗਾ ਬੱਤੀ ਤੇਤੀ ਘੰਟੇ ਕੈਨੇਡਾ ਤੋਂ ਅਮਰੀਕਾ, ਅਮਰੀਕਾ ਤੋਂ ਲੰਡਨ, ਲੰਡਨ ਤੋਂ ਅੰਮ੍ਰਿਤਸਰ ਪਹੁੰਚਦਾ ਨਾ ਫਲਾਈਟ ਲੈ ਕੇ, ਬੱਤੀ ਤੇਤੀ ਘੰਟੇ ਜਿਹੜਾ ਜਹਾਜ਼ ਵਿੱਚ ਬੱਝ ਕੇ ਬੈਠਾ ਰਹਿੰਦਾ, ਉਹ ਪੰਜਾਹ ਮਿੰਟ ਉੱਥੇ ਦਰਬਾਰ ਸਾਹਿਬ ਲਾਈਨ ਵਿੱਚ ਖੜਾ ਹੋ ਕੇ ਨਾ ਨਿਆਣੇ ਦੇ ਚੁੰਡੀ ਵੱਢ ਲੈਂਦਾ ਵੀ ਇਹ ਰੋਵੇ ਤੇ ਮੈਨੂੰ ਕਿਤੇ ਪਾਸੋਂ ਦੀ ਰਸਤਾ ਮਿਲ ਜਾਵੇ, ਵੀ ਸਾਨੂੰ VIP ਰਸਤੇ ਥਾਣੀ ਕਿਤੇ ਨਾ ਕਿਤੇ ਮੱਥਾ ਟਿਕਾ ਦਿਓ। ਆਹ ਸਾਡੀ ਸਿੱਖੀ ਦਾ ਪਿਆਰ ਰਹਿ ਗਿਆ। ਕਦੇ ਦੂਜੇ ਧਰਮਾਂ ਵਾਲਾ ਵੇਖੋ, ਕੋਈ ਪਹਾੜਾਂ ਵਿੱਚ ਕਿਸੇ ਬਾਬੇ ਕੋਲ ਜਾਂਦਾ, ਕੋਈ ਕਿਸੇ ਮਾਤਾ ਕੋਲ ਜਾਂਦਾ, ਉਹਨਾਂ ਦਾ ਧਰਮ ਹੈ ਭਾਈ, ਮੈਂ ਨਹੀਂ ਰੋਕਦਾ। ਪਰ ਕਦੇ ਵੇਖਿਆ ਉਹਨਾਂ ਨੂੰ ਸੜਕ ਤੇ ਲਿਟ ਕੇ ਜਾਂਦੇ ਨੇ ਉਹ? ਕਿੰਨੇ ਕਿੰਨੇ ਦਿਨ ਲੱਗਦੇ ਨੇ, ਉਹ ਲੰਮੇ ਪੈ ਪੈ ਕੇ ਡੰਡੌਤ ਕਰਕੇ ਜਾਂਦੇ ਨੇ। ਤੇ ਸਾਡੇ ਸਿੱਖ ਪੰਜਾਹ ਮਿੰਟ ਲੱਗਦੇ ਦਰਬਾਰ ਸਾਹਿਬ ਮੱਥਾ ਟੇਕਣ ਨੂੰ, ਤੇ ਉੱਥੋਂ ਵੀ ਕਹਿੰਦੇ ਸਾਨੂੰ ਜੀ ਸੱਜੇ ਖੱਬੇ ਕਰਕੇ ਮੱਥਾ ਟਿਕਾ ਦਿਓ। ਜਿਹੜਾ ਬੰਦਾ ਬੱਤੀ ਤੇਤੀ ਘੰਟੇ ਜਹਾਜ਼ ਵਿੱਚ ਬੱਝ ਕੇ ਬਹਿ ਸਕਦਾ, ਮੱਥਾ ਟੇਕਣ ਲੱਗਾ ਪਤਾ ਨਹੀਂ ਕਿਹੜੀ ਗੱਲ ਦੀ ਕਾਹਲੀ ਪੈ ਜਾਂਦੀ।